ਤਰੀਕ ਨੂੰ ਪੈ ਗਈ ਸੀ, ਕਈਆਂ ਨੂੰ ਅੱਜ ਪੈ ਰਹੀ ਹੈ ਠੰਡ। ਤੇ ਆਜੋ ਲਾਈਵ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਦੇਖੋ, ਸਾਡੇ ਜਿਹੜਾ ਆ ਇਸ ਟਾਈਮ ਬਹੁਤ ਜ਼ਿਆਦਾ ਜਿਹੜੀ ਬਰਸਾਤ ਆ ਉਹ ਹੋ ਰਹੀ ਏ, ਬਹੁਤ ਤੇਜ਼ ਹਨੇਰੀ ਜਿਹੜੀ ਚੱਲਦੀ ਪਈ ਏ ਤੇ ਬਰਸਾਤ ਵੀ ਜਿਹੜੀ ਹੋਣੀ ਸ਼ੁਰੂ ਹੋ ਗਈ ਏ। ਲਾਈਵ ਕਰਨ ਡਏ ਆ ਤਾਂ ਕਿ ਮੈਂ ਕਿਹਾ ਲਾਈਵ ਕਰਕੇ ਵੇਖਦੇ ਆ ਭਲਾ ਵੀ ਕਿੰਨੇ ਕੁ ਲੋਕ ਜਿਹੜੇ ਆ YouTube ਤੇ ਸਾਨੂੰ ਲਾਈਵ ਵੇਖਦੇ ਆ। ਤੇ ਬਰਸਾਤ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਜਿਹੜੀ ਇਹ ਹੋਣੀ ਸ਼ੁਰੂ ਹੋ ਗਈ ਹੈ ਜੀ। ਮੁਬਾਰਕਾਂ ਜੀ, ਬਹੁਤ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਨਾਲ ਬੁਰੇ ਹਾਲ ਸੀ ਤੇ ਬਹੁਤ ਜ਼ਿਆਦਾ ਜਿਹੜੇ ਗਰਮੀ ਦੇ ਨਾਲ ਲੋਕ ਤਪ ਰਹੇ ਸੀ, ਬਹੁਤ ਜ਼ਿਆਦਾ ਲੋਕ ਤਪ ਰਹੇ ਸੀ। ਤੁਸੀਂ ਦੇਖਦੇ ਪਏ ਹੋ ਵੀ ਸਾਡੇ ਨੇੜੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਟਾਈਮ ਪਾਠ ਵੀ ਚੱਲਦੇ ਪਏ ਨੇ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਦੇਖੋ ਕਿਵੇਂ ਜਿਹੜੇ ਨੇ ਨਿਸ਼ਾਨ ਸਾਹਿਬ ਝੂਲਦੇ ਪਏ ਨੇ। ਤੇ ਵੱਡੀ ਗੱਲ ਹੈ ਜੀ, ਰਾਹਤ ਜਿਹੜੀ ਏ ਜਿਹੜੀ ਕਾਫੀ ਜ਼ਿਆਦਾ ਮਿਲ ਗਈ ਏ। ਮੀਂਹ ਜਿਹੜਾ ਆ ਲਗਾਤਾਰ ਤੁਸੀਂ ਦੇਖਦੇ ਪਏ ਹੋ ਲਾਈਵ ਇਸ ਟਾਈਮ ਮੇਰੇ ਨਾਲ DPC Punjabi ਦੇ ਲਾਈਵ ਹੋ ਕੇ ਜਿਹੜਾ ਆ ਤੁਹਾਨੂੰ ਜਿਹੜਾ ਮੀਂਹ ਦਾ ਅਪਡੇਟ ਦਿੱਤਾ ਜਾ ਰਿਹਾ ਆ। ਤੇ ਲਗਾਤਾਰ ਜਿਹੜਾ ਆ ਅਸੀਂ ਇਸ ਟਾਈਮ ਜਿਹੜਾ ਆ ਲਾਈਵ ਹੋਏ ਪਏ ਆ ਤੇ ਲਾਈਵ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਤੇ ਇਹ ਆਪਣੀ ਫੈਮਿਲੀ ਹੈ ਘਰ ਦੇ ਵਿੱਚ ਹੀ, ਇਸ ਟਾਈਮ ਹਨੇਰੇ ਦੇ ਵਿੱਚ ਕਿਹੜਾ ਕੁਝ ਲੱਭਣਾ ਆ। ਪਰ ਬਰਸਾਤ ਤੁਸੀਂ ਮੇਰੇ ਨਾਲ ਦੇਖਦੇ ਪਏ ਵੀ ਬਹੁਤ ਜ਼ਿਆਦਾ ਤੇਜ਼ ਜਿਹੜੀ ਬਰਸਾਤ ਆ ਹੋ ਰਹੀ ਹੈ। ਬਰਸਾਤ ਕਿੱਥੇ ਕਿੱਥੇ ਹੋ ਰਹੀ ਹੈ ਮਿੱਤਰੋ? ਜੇਕਰ ਤੁਸੀਂ ਜੁੜੇ ਹੋ, ਜਿਹੜੇ ਵੀ ਜੁੜੇ ਨੇ ਲਾਈਵ, ਉਹ ਕਮੈਂਟ ਜ਼ਰੂਰ ਕਰਿਓ ਵੀ ਕਿੱਥੇ ਕਿੱਥੇ ਬਰਸਾਤ ਹੋ ਰਹੀ ਹੈ। ਗੁਰਦਾਸਪੁਰ ਦੇ ਵਿੱਚ ਤੇ ਬਟਾਲੇ ਦੇ ਵਿੱਚ ਤੇ ਜਿਹੜੀ ਬਰਸਾਤ ਹੈ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਟਾਈਮ। ਪਰ ਤੁਸੀਂ ਦੱਸਿਓ ਕਿ ਕਿੱਥੇ ਕਿੱਥੇ ਬਰਸਾਤ ਹੋ ਰਹੀ ਹੈ। ਬਰਸਾਤ ਦਾ ਅਪਡੇਟ ਜਿਹੜਾ ਆ DPC Punjabi ਦੇ ਉੱਤੇ ਅਸੀਂ ਦੇ ਰਹੇ ਆ। ਤੁਸੀਂ ਦੇਖਦੇ ਪਏ ਹੋ ਵੀ ਨਿਸ਼ਾਨ ਸਾਹਿਬ ਝੂਲਦੇ ਪਏ ਨੇ, ਬਹੁਤ ਤੇਜ਼ ਗਤੀ ਦੇ ਨਾਲ ਜਿਹੜੇ ਨੇ ਨਿਸ਼ਾਨ ਸਾਹਿਬ ਝੂਲਦੇ ਪਏ ਨੇ। ਤੇ ਇੱਧਰ ਸਾਡਾ ਬੱਚਾ ਜਿਹੜਾ ਆ ਉਹ ਇੱਥੇ ਮੀਂਹ ਦੇ ਵਿੱਚ ਇੰਜੋਏ ਕਰਦਾ ਪਿਆ ਆ। ਤੇ ਹੋਰ ਵੀ ਮੇਰੇ ਖਿਆਲ ਨਾਲ ਬਹੁਤ ਸਾਰੇ ਬੱਚੇ ਜਿਹੜੇ ਮੀਂਹ ਦੇ ਵਿੱਚ ਇੰਜੋਏ ਕਰਦੇ ਹੋਣਗੇ। ਤੇ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਮੀਂਹ, ਬਹੁਤ ਜ਼ਿਆਦਾ ਤੇਜ਼ ਜਿਹੜਾ ਮੀਂਹ ਇਸ ਟਾਈਮ ਹੋ ਚੁੱਕਾ ਹੈ। ਹਲਕੀ ਹਲਕੀ ਬਰਸਾਤ ਤੋਂ ਪਹਿਲਾਂ ਬਟਾਲੇ ਦੇ ਵਿੱਚ ਮੀਂਹ ਪੈ ਰਿਹਾ ਸੀ, ਹੁਣ ਜਿਹੜਾ ਗੁਰਦਾਸਪੁਰ ਦੇ ਵਿੱਚ, ਸਾਡੇ ਗੁਰਦਾਸਪੁਰ ਦੇ ਨੇੜੇ ਤੇੜੇ ਦੇ ਜਿਹੜੇ ਪਿੰਡ ਨੇ ਉੱਥੇ ਵੀ, ਖਾਸ ਕਰਕੇ ਸਾਡੇ ਏਰੀਏ 'ਚ ਵੀ ਜਿਹੜਾ ਆ ਮੀਂਹ ਪੈਣਾ ਸ਼ੁਰੂ ਹੋ ਗਿਆ ਆ। ਤੇ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਕਿ ਮੀਂਹ ਦੇ ਨਾਲ ਨਾਲ ਜਿਹੜਾ ਝੱਖੜ ਆ, ਇਸ ਤੋਂ ਪਹਿਲਾਂ ਬਹੁਤ ਜ਼ਿਆਦਾ ਹਨੇਰ ਝੱਖੜ ਜਿਹੜਾ ਆ ਝੁੱਲਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਆ ਬਰਸਾਤ ਹੋਣੀ ਜਿਹੜੀ ਏ ਸ਼ੁਰੂ ਹੋ ਗਈ ਸੀ। ਬਰਸਾਤ ਜਿਹੜੀ ਏ ਲਗਾਤਾਰ ਹੋ ਰਹੀ ਏ। ਜਿਹੜਾ ਲਾਈਵ ਤਾਂ ਕਰਕੇ ਕਰ ਰਹੇ ਆ ਵੀ ਜਿਹੜੇ ਲਾਈਵ ਸੱਜਣ ਦੇਖਦੇ ਪਏ ਉਹਨਾਂ ਨੂੰ ਪਤਾ ਲੱਗ ਜਾਏ ਵੀ ਮੀਂਹ ਕਿੱਥੇ ਕਿੱਥੇ ਪੈ ਰਿਹਾ। ਭਾਜੀ, ਕਮੈਂਟ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰੋ, ਤੁਹਾਡੇ ਕਮੈਂਟ ਬੜੇ ਜ਼ਰੂਰੀ ਨੇ ਕਿ ਕਮੈਂਟ ਜ਼ਰੂਰ ਕਰੋ ਸਾਡੇ ਨਾਲ। ਬੱਚੇ ਵੇਖੋ ਇੰਜੋਏ ਕਰਦੇ ਪਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਪਿਛਲੇ ਕਈ ਦਿਨਾਂ ਤੋਂ ਜਿਹੜੀ ਇਹ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਜਿਹਦੇ ਕਰਕੇ ਜਿਹੜੇ ਆ ਗਰਮੀ ਦੇ ਵਿੱਚ ਜਿਹੜੀ ਇਹ ਰਾਹਤ ਇੱਕ ਮਿਲ ਗਈ ਹੈ। ਬਰਸਾਤ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀ ਤੇਜ਼ ਇਸ ਟਾਈਮ ਬਰਸਾਤ ਆ ਉਹ ਹੋ ਰਹੀ ਹੈ। ਹਨੇਰ ਝੱਖੜ ਵੀ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਝੁੱਲ ਰਿਹਾ ਆ। ਇੱਧਰ ਜੇਕਰ ਮੈਂ ਤਸਵੀਰਾਂ ਦਿਖਾਵਾਂ ਨਿਸ਼ਾਨ ਸਾਹਿਬ ਤੋਂ, ਤੁਹਾਨੂੰ ਪਤਾ ਲੱਗ ਰਿਹਾ ਹੋਵੇਗਾ ਵੀ ਨਿਸ਼ਾਨ ਸਾਹਿਬ ਹਵਾ ਦੇ ਨਾਲ ਕਿਵੇਂ ਝੂਲਦੇ ਪਏ ਨੇ। ਤੇ ਰਾਤ ਦੇ ਹਨੇਰੇ ਦੇ ਵਿੱਚ ਜਿਹੜਾ ਆ ਅਸੀਂ ਤੁਹਾਡੇ ਨਾਲ ਜਿਹੜਾ ਆ ਉਹ ਲਾਈਵ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਬਰਸਾਤ ਦੀ ਜੇਕਰ ਤੁਹਾਨੂੰ ਮੈਂ ਦਿਖਾ ਦਿਆਂ ਤੇ ਇੱਥੋਂ ਜੇਕਰ ਤੁਹਾਨੂੰ ਨਜ਼ਰ ਆ ਰਿਹਾ ਹੋਵੇ ਤੇ ਬਰਸਾਤ ਦਾ ਵਿਊ ਵੀ ਜਿਹੜਾ ਆ ਉਹ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ। ਬਹੁਤ ਜ਼ਿਆਦਾ ਤੇਜ਼ ਹਨੇਰੀ ਜਿਹੜੀ ਏ। ਹੁਣੇ ਹੁਣੇ ਮੈਂ ਇੱਕ ਆਪਣੇ ਪੱਤਰਕਾਰ ਵਿੱਕੀ ਮਲਕ ਜੀ ਦੀ ਬਟਾਲਾ ਤੋਂ ਵੀ ਰਿਪੋਰਟ ਜਿਹੜੀ ਸਾਂਝੀ ਕੀਤੀ ਕਿ ਬਟਾਲਾ ਦੇ ਵਿੱਚ ਬਹੁਤ ਤੇਜ਼ ਜਿਹੜਾ ਆ ਮੀਂਹ ਪੈ ਰਿਹਾ ਸੀ। ਉਹਨਾਂ ਨੇ ਸਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਬਟਾਲਾ ਤੋਂ। ਤੇ ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰਦਿਆਂ ਸਾਰ ਹੀ ਜਿਹੜਾ ਆ ਮੀਂਹ ਜਿਹੜਾ ਆ ਇੱਧਰ ਵੀ ਆ ਗਿਆ ਤੇ ਮੀਂਹ ਇੱਥੇ ਵੀ ਲਗਾਤਾਰ ਜਿਹੜਾ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਆਪਣੇ ਘਰ ਦੀ ਜਿਹੜੀਆਂ ਦੂਸਰੀਆਂ ਕੰਧਾਂ ਤੁਸੀਂ ਦੇਖਦੇ ਪਏ ਹੋ ਆਪਣੇ ਘਰ ਦੇ ਨੇੜੇ। ਤੇ ਗੌਰਵ ਵਲੋਗ ਤਾਰਾਗੜ੍ਹ ਵੀ ਬਹੁਤ ਪਿਆ ਜੀ, ਬਹੁਤ ਵਧੀਆ ਗੱਲ ਜੀ, ਤਾਰਾਗੜ੍ਹ ਵੀ ਪੈ ਗਿਆ ਜੀ। ਇਹ ਗੌਰਵ ਵਲੋਗ ਹੋਣਾ ਨੇ ਕਹਿਤਾ ਜੀ ਤਾਰਾਗੜ੍ਹ ਮੀਂਹ ਬਹੁਤ ਜ਼ਿਆਦਾ ਤੇਜ਼ ਪੈ ਰਿਹਾ ਆ। ਗੁਰਦਾਸਪੁਰ ਦੇ ਕਿਹੜੇ ਕਿਹੜੇ ਹਿੱਸਿਆਂ 'ਚ ਮੀਂਹ ਪੈ ਰਿਹਾ ਆ ਜਾਂ ਪੰਜਾਬ ਦੇ ਕਿਹੜੇ ਕਿਹੜੇ ਹਿੱਸਿਆਂ 'ਚ ਮੀਂਹ ਪੈ ਰਿਹਾ ਆ, ਜੇਕਰ ਤੁਸੀਂ ਜੁੜੇ ਹੋਏ ਹੋ ਤੇ ਜ਼ਰੂਰ ਕਮੈਂਟ ਕਰੋ, ਕਮੈਂਟ ਕਰਕੇ ਦੱਸਿਓ ਕਿ ਕਿੱਥੇ ਕਿੱਥੇ ਮੀਂਹ ਪੈ ਰਿਹਾ ਇਸ ਟਾਈਮ। ਬਹੁਤ ਜ਼ਿਆਦਾ ਤੇਜ਼ ਹਵਾ ਆਵਾਜ਼ ਤੁਸੀਂ ਸੁਣ ਸਕਦੇ ਹੋ। ਤੇ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਬੱਚੇ ਜਿਹੜੇ ਆ ਮੀਂਹ ਦਾ ਲੁਤਫ ਵੀ ਲੈ ਰਹੇ ਨੇ। ਤੇ ਬਹੁਤ ਜ਼ਿਆਦਾ ਤੇਜ਼ ਰਾਤ ਦੇ ਹਨੇਰੇ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਆ ਮੀਂਹ ਦੇ ਜਿਹੜੇ ਆ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਤੇਜ਼ ਬਰਸਾਤ ਜਿਹੜੀ ਹੋ ਰਹੀ ਏ। ਕਿੱਥੋਂ ਕਿੱਥੋਂ ਮੀਂਹ ਪੈ ਰਿਹਾ ਭਾਈ, ਕਮੈਂਟ ਜ਼ਰੂਰ ਕਰੋ। ਜਿਹੜੇ ਵੀਰ ਜੁੜੇ ਨੇ ਇਸ ਟਾਈਮ ਸਾਡੇ ਨਾਲ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਕਮੈਂਟ ਜ਼ਰੂਰ ਕਰੋ ਵੀ ਮੀਂਹ ਕਿੱਥੇ ਕਿੱਥੇ ਪੈ ਰਿਹਾ, ਕਿੱਥੋਂ ਕਿੱਥੋਂ ਪੈ ਰਿਹਾ ਨੇ ਤੇ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਪਏ ਹੋ ਸਾਡੇ ਨਾਲ ਜਿਹੜਾ ਲਾਈਵ ਆ ਇਹ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਪਏ ਹੋ, ਤੁਹਾਡੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਮੀਂਹ ਪੈ ਰਿਹਾ ਆ, ਕਿੱਥੇ ਕਿੱਥੇ ਮੀਂਹ ਪੈ ਰਿਹਾ ਆ, ਉਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ। ਲਾਈਵ ਹੋ ਕੇ ਤਾਂ ਕਰਕੇ ਦੱਸ ਰਿਹਾ ਕਿਉਂਕਿ ਅਪਡੇਟ ਜਿਹੜਾ ਆ ਜਿਹੜਾ ਨਾਲ ਦੀ ਨਾਲ ਹੀ ਹੋ ਜਾਂਦਾ ਆ। ਹਵਾ ਦਾ ਤੁਸੀਂ ਦੇਖਦੇ ਪਏ ਹੋ ਬਾਰ-ਬਾਰ ਜਿਹੜੀ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵਾਂ, ਨਿਸ਼ਾਨ ਸਾਹਿਬ ਝੂਲ ਰਹੇ ਨੇ ਬੜੀ ਤੇਜ਼, ਬਹੁਤ ਗਤੀ ਤੇਜ਼ ਆ ਮੀਂਹ ਦੀ ਜਿਹੜੀ ਹੈ। ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਬੱਚੇ ਜਿਹੜੇ ਆ ਬਰਸਾਤ ਦੇ ਵਿੱਚ ਜਿਹੜਾ ਆ ਪੂਰੀ ਤਰ੍ਹਾਂ ਨਜ਼ਾਰੇ ਲੈ ਰਹੇ ਨੇ। ਤੇ ਦੋਸਤੋ ਜ਼ਿਆਦਾ ਲਾਈਵ ਨਹੀਂ ਕਰਦੇ, ਤੁਸੀਂ ਕਮੈਂਟ ਜ਼ਰੂਰ ਛੱਡ ਦਿਓ ਆਪਣਾ ਆਪਣਾ ਵੀ ਮੀਂਹ ਕਿੱਥੇ ਕਿੱਥੇ ਪੈ ਰਿਹਾ ਆ। ਬਾਕੀ ਦੀ ਗੱਲਬਾਤ ਹੈ ਜਿਹੜੀ ਉਹ ਆਪਾਂ ਦੁਬਾਰਾ ਤੁਹਾਨੂੰ ਮਿਲਾਂਗੇ ਤੇ ਕਰਾਂਗੇ ਕਿਸੇ ਨਵੇਂ ਅਪਡੇਟ ਦੇ ਵਿੱਚ। ਵੈਸੇ ਹਰ ਸੰਡੇ ਆਪਾਂ ਇੱਕ ਸਪੈਸ਼ਲ ਜਿਹੜਾ ਆ ਉਹ ਕਰਿਆ ਕਰਾਂਗੇ ਲਾਈਵ, ਹਰ ਸੰਡੇ 5 ਵਜੇ ਲਾਈਵ। ਤੁਸੀਂ ਸਾਡੇ ਨਾਲ ਜ਼ਰੂਰ ਜੁੜਿਓ ਤੇ ਲਾਈਵ ਦੇਖਣ ਦੇ ਲਈ, ਲਾਈਵ ਪ੍ਰੋਗਰਾਮ ਦੇਖਣ ਦੇ ਲਈ ਲਾਈਵ ਗੱਲਾਂ ਬਾਤਾਂ ਕਰਿਆ ਕਰਾਂਗੇ ਆਪਣੇ ਸਬਸਕ੍ਰਾਈਬਰ ਦੇ ਨਾਲ। ਤੇ ਹੁਣ ਮੈਨੂੰ ਇਜਾਜ਼ਤ ਦਿਓ, ਆਪਣਾ ਆਪਣਾ ਕਮੈਂਟ ਜ਼ਰੂਰ ਜਾਂਦੇ ਜਾਂਦੇ ਛੱਡਿਓ ਕਿ ਕਿੱਥੇ ਕਿੱਥੋਂ ਤੁਸੀਂ ਦੇਖ ਰਹੇ ਹੋ ਤੇ ਕਿੱਥੇ ਕਿੱਥੇ ਮੀਂਹ ਇਸ ਟਾਈਮ ਜਿਹੜਾ ਆ ਪੰਜਾਬ ਦੇ ਵਿੱਚ ਪੈ ਰਿਹਾ ਆ। ਧੰਨਵਾਦ।
ਚੱਲ ਇੱਧਰ ਡਿੱਗੇ।